ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ, ਤੁਸੀਂ ਦੱਸੋ।
ਅਸੀਂ ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ। ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ। ਅਸੀਂ ਕਹਿੰਦੇ 10 ਤਰੀਕ ਨੂੰ, 10 ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿਓ।
ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਲੋਕਾਂ ਦੇ
ਤੁਸੀਂ ਪੰਜਾਬ ਬੰਦ ਦੀ ਕਾਲ ਦਿਓ, 10 ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ।
ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ ਆ।
ਸੀਐਮ ਭਗਵੰਤ ਮਾਨ ਦੇ ਸ਼ਾਮਲ ਕਿਉਂ ਸਰਕਾਰ ਦੀ ਚੁੱਪੀ, ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ?
ਹਜੇ ਇੱਕ ਮਿੰਟ, ਹਜੇ 10
ਹਜੇ ਤੱਕ ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲਕੁਲ ਬਿਲਕੁਲ
ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ।
ਬੋਲਣ ਦਾ ਮੌਕਾ ਤਾਂ ਦਿਓ। ਅਸੀਂ
ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਉਤਰੇ ਨਹੀਂ।
ਤੁਸੀਂ ਰਾਜੇ, ਤੁਸੀਂ ਆਪਦੀ ਤੁਸੀਂ ਆਪ ਦਾ ਦੇਖੋ ਸਰ, ਇੱਕ ਗੱਲ ਸਰ।
ਤਾਂ ਕੇਂਦਰ ਦੇ ਵਿੱਚ
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੀ ਆਏ ਆ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ,
ਜੀ। ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ,
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ ਇੱਥੇ ਆਉਣ ਦਾ।
ਬੰਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ,
ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ,
ਐ ਨਹੀਂ ਹੁੰਦਾ, ਸਾਰੇ ਆਵਾਂਗੇ।
ਮੁਰਦਾਬਾਦ।
ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ।
ਮਾਨ ਸਰਕਾਰ ਮੁਰਦਾਬਾਦ।
ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਉਹ ਸਰਕਾਰ ਹੈ ਚੱਲੀ ਸੀ, ਉਹਦਾ ਜਵਾਬ ਦੇਣ।
ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, 2.5 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਇੱਕ ਮਿੰਟ, ਕਿਸੇ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਇੱਕ ਮਿੰਟ, ਕਿਸੇ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਇੱਕ ਮਿੰਟ, ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਬੇਟਾ, ਮੇਰੀ ਬਹੁਤ ਮੇਰੀ ਯੂਨੀਵਰਸਿਟੀ
2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਕਿਹੜੀ?
ਮੈਨੂੰ ਹਾਂ ਹਾਂ,
ਇੱਕ ਮਿੰਟ, ਇੱਕ ਮਿੰਟ, ਸੁਣ ਲੈ। ਤੂੰ ਸਟੂਡੈਂਟ ਹੈ ਨਾ? 2020 ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਰਹੇ ਹਾਂ।
21 ਅਸੀਂ ਕਰਾਏ ਸੀਗੇ, ਉਹ
ਇਹ ਸਾਡਾ ਫਰਜ਼ ਹੈ,
ਇੱਕ
ਨਹੀਂ ਆਇਆ ਸੀ
ਇਹ ਸਾਡੀ ਯੂਨੀਵਰਸਿਟੀ, ਇਹ
ਮਿੰਟ, ਇੱਕ ਮਿੰਟ, ਮੇਰਾ ਇੱਕ ਜਵਾਬ ਹੈ,
ਸਰਕਾਰ ਨੇ ਲਾਇਆ ਸੀ ਧਰਨਾ, ਉਹ ਅਸੀਂ ਲਾਇਆ ਸੀ।
ਸਾਡੀ।
ਮੇਰਾ ਇੱਕ ਜਵਾਬ ਹੈ।
ਹਾਂ ਬੇਟਾ,
2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ।
ਕਿੱਥੇ?
ਅਸੀਂ
ਅਸੀਂ 28 ਦਿਨ ਇੱਥੇ 24 ਘੰਟੇ ਰਹੇ ਆ।
ਇੱਥੇ, ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦਿਸੇ।
ਅਸੀਂ
ਦੂਜੀ ਗੱਲ, 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀ ਡਾਂਗਾਂ ਨੇ।
ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ। ਮੇਰੀ ਗੱਲ ਦਾ ਲਾਠੀ ਚਾਰਜ ਜਵਾਬ ਦੇ, ਜਵਾਬ।
ਪੰਜਾਬ ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
CYS।
ਆ ਵੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਉਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ।
ਕੀ ਪੰਜਾਬ ਸਰਕਾਰ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਮ ਆਦਮੀ ਪਾਰਟੀ।
ਚਾਹੁੰਦੇ ਕੀ ਹੋ ਪੰਜਾਬ? ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆ ਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪੈਣਾ। ਪਾਣੀਆਂ ਦਾ ਮਸਲਾ ਹੈ, BBMB ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ? ਉਹਨਾਂ ਮਸਲਿਆਂ ਤੇ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ ਤੇ ਜਦੋਂ ਵੀ ਇਹ ਆਉਣਗੇ, ਅਸੀਂ ਉਹਨਾਂ ਤੋਂ ਜਵਾਬ ਮੰਗਦੇ।
ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ, ਹਜੇ ਤੱਕ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਇੱਥੇ ਵੀ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ ਹਜੇ ਤੱਕ?
ਇੱਥੇ ਵੀ ਰਾਜੇ ਅਸੀਂ
144 ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ,
ਗਵਰਨਰ ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ।
ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ, ਇਹ ਮੋਦੀ ਝੁਕ ਗਿਆ।
ਅਸੀਂ ਰਾਜੇ ਇੱਥੇ ਵੀ ਗਵਰਨਰ ਸਾਹਿਬ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ। ਅਸਲ ਗੱਲ ਇਹ ਹੈ ਵੀ ਮਸਲਾ ਉੱਥੇ ਉੱਥੇ ਦਾ ਉੱਥੇ ਹੀ ਖੜਿਆ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਦੇ ਨਾਲ ਨਹੀਂ ਖੜੇ ਹੋਏ ਅੱਜ।
ਤੁਸੀਂ ਤੁਸੀਂ ਰਾਜੇ ਦੇਖੋ, ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ, ਤੁਸੀਂ ਦੱਸੋ।
ਅਸੀਂ ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ। ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ 10 ਤਰੀਕ ਨੂੰ, 10 ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿਓ, ਤੁਸੀਂ ਪੰਜਾਬ ਬੰਦ ਦੀ ਕਾਲ ਦਿਓ, 10 ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ।
ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ ਆ।
ਸੀਐਮ ਭਗਵੰਤ ਮਾਨ ਉਹਦੇ ਸ਼ਾਮਿਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਸਰ, ਜੇ
ਸਾਨੂੰ
ਹਜੇ ਇੱਕ ਮਿੰਟ,
ਲੀਗਲੀ ਇੱਕ ਮਿੰਟ
ਸਰਕਾਰ ਦੀ ਚੁੱਪੀ, ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਹਜੇ 10
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲਕੁਲ ਬਿਲਕੁਲ
ਸਰ, ਬੀਬੀਐਮਬੀ ਸਰ, ਇਹ ਮਸਲਾ
ਨਾ ਚੰਡੀਗੜ੍ਹ ਦਾ ਮਸਲਾ ਹੱਲ ਹੋਇਆ, ਨਾ ਪਾਣੀਆਂ ਦਾ BBMB ਦਾ ਮਸਲਾ ਹੱਲ ਹੋਇਆ।
ਬੀਬੀਐਮਬੀ ਰੁਲ ਗਿਆ।
ਮਸਲਾ ਹੱਲ, ਹੱਕ ਮਿਲਦੇ ਸੜਕਾਂ ਦੇ ਉੱਤੇ, ਹੱਕ ਮਿਲਦੇ ਸੜਕਾਂ ਦੇ ਉੱਤੇ।
ਬਿਲਕੁਲ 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 ਇਸ ਮੁੱਦੇ ਤੇ
ਕਿਸਾਨਾਂ ਨੇ 2020 ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਦੋਂ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ।
ਅਸੀਂ ਸਾਨੂੰ
ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ।
ਅਸੀਂ
ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਉਤਰੇ,
ਤੁਸੀਂ ਰਾਜੇ, ਤੁਸੀਂ ਆਪਦੀ ਤੁਸੀਂ ਆਪ ਦਾ ਦੇਖੋ ਤੁਸੀਂ
ਸਰ,
ਨਹੀਂ ਤਾਂ
ਆਮ ਰੇਟਾਂ ਦੀ ਕਾਹਨੂੰ ਸੁਣਨੇ ਹੋ ਡੱਬਲੀ ਵਾਲਿਆਂ ਦੀ?
ਸਵਾਲ ਕੀਤੇ ਜਾ ਰਹੇ ਸੀ। ਮਾਲਵਿੰਦਰ ਕੰਗ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ।
ਬਾਈ, ਇਹਨਾਂ ਨੇ ਧਰਨਾ ਖਰਾਬ ਕਰਨਾ।
ਕੰਗ ਸਾਹਿਬ, ਸਰਕਾਰ ਕਿਵੇਂ ਦੇਖ ਸਰਕਾਰ, ਤੁਸੀਂ ਗੱਲ ਕਰ ਰਹੇ, ਸਰਕਾਰ
ਹੁਣ ਉਦੋਂ ਦੇ ਬੈਠੇ ਆ, ਉਦੋਂ ਦੇ ਗੱਲ ਕਿਉਂ ਨਹੀਂ ਕੀਤੀ?
ਕਹਿ ਰਿਹਾ
ਹਾਜ਼ਰ ਹੈ।
ਰਾਮ ਨਾ, ਰਾਮ ਨਾ, ਉਹ ਰਾਮ ਨਾ ਯਾਰ,
ਸਟੂਡੈਂਟ ਕਹਿ ਰਹੇ ਆ ਜੀ ਇਸ ਤਰ੍ਹਾਂ।
ਸਰਕਾਰ ਮੁੱਖ ਮੰਤਰੀ ਕੈਬਨਿਟ ਹੁੰਦੀ ਹੈ, ਐਮਪੀ ਸਰਕਾਰ ਨਹੀਂ ਹੁੰਦਾ।
ਮੁਰਦਾਬਾਦ,
ਆ ਜਾ, ਆ ਜਾ, ਤੁਰੇ ਜਾਂਦੇ।
ਹਾਂ, ਆ ਜਾਓ।
ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ
ਐਮਪੀ ਸਰਕਾਰ ਨਹੀਂ ਹੁੰਦਾ। ਸਰਕਾਰ ਤਾਂ ਮੁੱਖ ਮੰਤਰੀ ਜਾਂ ਕੈਬਨਿਟ
ਇਹ ਦੇਖ ਸਕਦੇ ਹੋ।
ਸਰਕਾਰ ਮੁੱਖ ਮੰਤਰੀ ਹੋਊ, ਕੈਬਨਿਟ ਹੋਊਗੀ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨਾ ਬੰਦ ਕਰੋ,
ਐਮਪੀ is ਨਾਟ, ਮਤਲਬ ਸਰਕਾਰ ਐਮਪੀ ਤਾਂ ਕੇਂਦਰ ਦੇ ਵਿੱਚ ਜਾਂਦੇ ਨੇ
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੀ ਆਏ ਆ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ।
ਜੀ। ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ,
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ, ਇੱਥੇ ਆਉਣ ਦਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ,
ਐ ਨਹੀਂ ਹੁੰਦਾ, ਸਾਰੇ ਆਵਾਂਗੇ।
ਆਦਮੀ ਸਰਕਾਰ ਮੁਰਦਾਬਾਦ,
ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ?
ਸਾਡਾ ਏਕਾ ਜ਼ਿੰਦਾਬਾਦ,
ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ।
ਸਰਕਾਰ ਮੁਰਦਾਬਾਦ।
ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਨਾਸ਼ਾਹੀ ਹੈ ਇਹਦਾ।
ਜਿਹੜੀ 2022 ਦੇ ਵਿੱਚ 2.5 ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਚੱਲੀ ਸੀ, ਉਹਦਾ ਜਵਾਬ ਦੇਣ।
ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, 2.5 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਦੇ ਵਿੱਚ ਵੇਚਣ ਲੱਗੇ ਸੀ, ਉਹਦਾ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ 'ਚ ਬਣੀ ਹੈ ਬੇਟਾ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਮੇਰੀ ਬਹੁਤ ਮੇਰੀ ਯੂਨੀਵਰਸਿਟੀ ਕਿਹੜੀ?
2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਕੰਗ ਸਾਹਿਬ, ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ।
ਕੰਗ ਸਾਹਿਬ, ਮੀਟਿੰਗਾਂ ਸ਼ਾਮਲ ਨਹੀਂ ਹੋਈ ਸਰਕਾਰ, 8 ਮੀਟਿੰਗਾਂ ਹੋਈਆਂ ਨੇ ਤੁਹਾਡੇ ਟਨਿਆਰ,
ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ 8, ਤੁਹਾਡੀ ਸਰਕਾਰ 'ਚ 8 ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ
8 ਮੀਟਿੰਗਾਂ।
ਮੈਂ ਰਿਕਾਰਡ ਕੱਢ ਕੇ ਦੇਖੋ
ਨਹੀਂ।
ਸਰ, ਨਹੀਂ, ਰਿਕਾਰਡ ਹੀ ਹੈ ਸਰ,
ਮਲਵਿੰਦਰ ਕੰਗ ਦਾ।
ਰਿਕਾਰਡ ਆ ਜੀ, ਸਾਰਾ ਕੁਝ ਔਨ ਰਿਕਾਰਡ ਆ।
ਔਨ ਰਿਕਾਰਡ ਇੱਕ ਵੀ ਮੀਟਿੰਗ ਸ਼ਾਮਲ ਨਹੀਂ ਤੁਹਾਡੀ
ਕੌਣ?
ਵੀ ਮੀਟਿੰਗ 'ਚ ਮੁੱਖ ਮੰਤਰੀ ਨਹੀਂ ਆਏ, ਮੁੱਖ ਮੰਤਰੀ ਇੱਕ ਵੀ ਮੀਟਿੰਗ 'ਚ
ਸਰਕਾਰ। ਮੁੱਖ
ਨਾ ਮੁੱਖ
ਨਹੀਂ ਆਏ।
ਇੱਕ ਮੀਟਿੰਗ ਦੇ ਵਿੱਚ ਤੁਹਾਡੇ ਚਾਰ ਸੈਨੇਟ ਮੈਂਬਰ ਕੋਈ ਵੀ ਨਹੀਂ ਆਇਆ।
ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਨਹੀਂ, ਆ ਵੀ ਆਪਣੀ ਹੈ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ। ਆਮ ਆਦਮੀ ਪਾਰਟੀ ਮੁਰਦਾਬਾਦ।
ਹੈ। ਦੇਖੋ, ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View ਹੈ, ਸਾਰੇ ਆਪਣਾ ਵਿਊ ਪੁਆਇੰਟ ਰੱਖ ਰਹੇ, ਕੋਈ ਗੱਲ ਨਹੀਂ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ? ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦੇ ਕੇ ਜਾਇਓ। ਨਹੀਂ, ਮੈਂ ਜਵਾਬ ਹੀ ਸਵਾਲ ਹੀ ਲੈਣਾ ਤੁਹਾਡੇ ਤੋਂ।
ਹਾਂ
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਹਾਂ, ਮੈਂ ਤਾਂ ਪਹਿਲਾਂ ਵੀ ਚੱਕ ਰਿਹਾ, ਅੱਗੇ ਵੀ ਚੱਕ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਉਹ ਆਰਾਮ ਨਾਲ, ਆਰਾਮ ਨਾਲ। ਹਾਂ, ਮੈਂ ਨਹੀਂ ਗਾ ਐਕਸ ਆਪੋਜੀਸ਼ਨ ਮੈਂਬਰ, ਮੈਂ ਸੈਨੇਟ ਮੈਂਬਰ ਰਿਹਾ।
ਮਤਲਬ ਪਹਿਲਾਂ ਪੰਜਾਬ, ਨਾ ਨਾ, ਮੈਂ ਤੁਹਾਡੀ ਤੁਸੀਂ ਨਾ ਨਾ, ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ?
ਹਾਂ ਹਾਂ,
ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸ ਅਫੀਸ਼ੀਓ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ?
ਸੀਐਮ ਹਰਜੋਤ ਬੈਂਸ ਕੋਈ ਵੀ ਨਹੀਂ।
ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ ਉਹ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ ਹੈ
ਨਾ ਨਾ, ਡਿਪਾਰਟਮੈਂਟ
ਜੋ 2.5 ਕਰੋੜ ਪਿੱਛੇ, 2.5 ਕਰੋੜ ਪਿੱਛੇ
ਬੇਟਾ? ਮੇਰੀ ਗੱਲ ਸੁਣ,
ਨਾ ਨਾ, ਡਿਪਾਰਟਮੈਂਟ ਦੀ ਗੱਲ
ਯੂਨੀਵਰਸਿਟੀ ਨੂੰ
ਮੈਂ ਤਾਂ 2001 ਦਾ
ਨਹੀਂ।
ਕੇਂਦਰੀਕਰਨ ਕਰ ਚੱਲੇ ਸੀ,
ਜੁੜਿਆ ਇੱਥੇ,
ਮੈਂ ਜੀ ਸਟੂਡੈਂਟ ਹਾਂ
2.5 ਕਰੋੜ ਪਿੱਛੇ ਦੇ ਚੱਲੇ ਸੀ ਇਹ।
ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ 'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ। ਨਹੀਂ ਨਹੀਂ, ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ ਹੱਕ ਹੈ
ਤੇਰੇ ਤੈਨੂੰ ਪਤਾ 2020 'ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਨਹੀਂ ਹੋਏ ਸੀ, ਪਤਾ ਹੈ ਨਾ?
ਸਰ।
ਇੱਕ ਮਿੰਟ, ਇੱਕ ਮਿੰਟ ਸੁਣ ਲੈ, ਤੂੰ ਸਟੂਡੈਂਟ ਹੈ ਨਾ?
ਮੈਨੂੰ ਹਾਂ ਹਾਂ ਹਾਂ,
2020 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਰਹੇ ਹਾਂ।
21 ਅਸੀਂ ਕਰਾਏ ਸੀਗੇ ਹੋਏ, ਵੀ ਆਇਆ
ਇਹ ਸਾਡਾ ਫਰਜ਼ ਹੈ,
ਤੇ
ਸੀਗਾ।
ਇਹ
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ
ਹੁਣ
ਸਾਡੀ ਯੂਨੀਵਰਸਿਟੀ,
ਮੇਰਾ ਇੱਕ ਜਵਾਬ ਹੈ,
ਸਰਕਾਰ ਨੇ ਕਦ ਕਿੰਨੀਆਂ ਕਿੰਨੇ ਵਾਰ ਕਿਹਾ ਜੀ ਸੈਨੇਟ
ਇਹ
ਮੇਰਾ
ਲਈ?
ਧਰਨਾ ਉਹ ਅਸੀਂ ਲਾਇਆ ਸੀ।
ਇੱਕ ਜਵਾਬ ਹੈ।
ਹਾਂ ਬੇਟਾ,
2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ।
ਕਿੱਥੇ
ਅਸੀਂ ਇੱਥੇ, ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦਿਸੇ।
ਅਸੀਂ 28 ਦਿਨ ਇੱਥੇ 24 ਘੰਟੇ ਰਹੇ ਆ।
ਦੂਜੀ ਗੱਲ, 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀਆਂ ਡਾਂਗਾਂ ਮਾਰੀਆਂ ਨੇ।
ਤਾਂ ਉਦੋਂ ਬਾਅਦ ਉਸ ਲਾਠੀ,
ਅਸੀਂ ਕੁੜੀਆਂ ਨੇ ਪੰਜਾਬ ਪੁਲਿਸ ਦੀਆਂ ਡਾਂਗਾਂ
ਯਾਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਦੇ ਵਿੱਚ ਸੱਟਾਂ ਵੀ
ਸਵਾਲ ਕਰੋ ਨਾ।
ਮਿੰਟ, ਇੱਕ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਹੰਡਾਈਆਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ?
ਇੱਥੇ ਆ ਰਿਹਾ ਮੈਂ।
ਲਾਠੀ ਚਾਰਜ ਜਵਾਬ
ਸੀ ਬਾਈ,
ਸਰ, CYSS ਨਾਲ ਆ ਕੇ ਬੈਠ ਜਾਓ ਤੁਹਾਡੀ।
ਮੁਰਦਾਬਾਦ! Punjab ਸਰਕਾਰ ਮੁਰਦਾਬਾਦ!
ਨਹੀਂ ਆ, ਅੱਜ ਜਿਹੜਾ ਗਵਰਨਰ ਨੂੰ ਮਿਲੇ ਆ, ਉਹ ਚ ਵੀ ਸੀ ਇਹ।
ਅੰਨੀ ਗੂੰਗੀ ਬੇਰੀ ਸਰਕਾਰ ਮੁਰਦਾਬਾਦ!
ਬੇਟਾ, ਜਵਾਬ ਦੇਣ ਦੇ ਬੇਟਾ।
ਜਵਾਬ ਦਿਓ ਢਾਈ।
ਇਹ ਤਾਂ ਇਹ ਜਿਹੜਾ ਤਾਂ
ਸੰਤੁਸ਼ਟ ਹੋ ਜੋ ਜਵਾਬ ਦਿੱਤੇ ਗਏ, ਜੋ ਜਵਾਬ ਦਿੱਤੇ ਗਏ, ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਹੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ 2.5 ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਨੇ 2022 ਦੇ ਵਿੱਚ, ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਦੋਂ ਤੱਕ ਅਸੀਂ
ਉਹ ਤਾਂ ਕਹਿੰਦੇ ਬੇਟੇ ਤੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ।
2021 ਦੇ ਵਿੱਚ ਵੀ ਇਹਨਾਂ ਨੇ ਆਹੀ ਕੀਤਾ ਸੀਗਾ ਜੀ। 2021 ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ 28 ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ, ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਸੱਚੀ ਆਉਣਾ ਚਾਹੁੰਦੇ ਨੇ, ਪਹਿਲਾਂ ਤਾਂ ਜਵਾਬ ਦੇਣ, 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ, ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ।
ਉਹ ਕਹਿੰਦੇ 10 ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ 10 ਨੂੰ ਵੀ ਆਵਾਂਗੇ।
ਅਸੀਂ ਆ ਕੇ ਤਾਂ ਗਏ
ਉਹ ਦੇਖ ਲਾਂਗੇ 10 ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀਆਂ ਸਟੇਟਮੈਂਟ ਬਾਜੀ ਹੈ, ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ।
ਇਹਦੇ ਵਿੱਚ ਹੀ ਜਿਹੜੇ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਯਾਰ, ਕਿਸ ਤਰ੍ਹਾਂ ਚਾਹੁੰਦੇ ਹੋ, ਚਾਹੁੰਦੇ ਕੀ ਹੋ ਪੰਜਾਬ ਸਰਕਾਰ?
ਸੰਘਰਸ਼ੀ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪਹਿਲਾਂ। ਪਾਣੀਆਂ ਦਾ ਮਸਲਾ ਹੈ, BBMB ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ ਹਾਂ।